ਕਿਸਾਨਾਂ ਨੇ ਜਿਹੜਾ ਟੋਲ ਪਲਾਜ਼ਾ ਜਲੰਧਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਿਹੜਾ ਢਿੱਲਵਾਂ ਟੋਲ ਪਲਾਜ਼ਾ ਉਹ ਫ੍ਰੀ ਕੀਤਾ ਹੋਇਆ ਤੇ ਉੱਥੇ ਕਿਸੇ ਵੀ ਰਾਹਗੀਰ ਨੂੰ ਪਰੇਸ਼ਾਨੀ ਨਹੀਂ ਆ ਰਹੀ ਅਤੇ ਇਹ ਫ੍ਰੀ ਕਿਉਂ ਕੀਤਾ ਗਿਆ? ਉਹਨਾਂ ਨੇ ਕਿਹਾ ਕਿ ਜਿਹੜਾ ਡੇਰਾ ਬਿਆਸ ਦਾ ਮੁਖੀ ਹੈ ਜਾਂ ਡੇਰਾ ਜਿਹੜਾ ਬਿਆਸ ਹੈ, ਉਹ ਸਾਨੂੰ ਜਿਹੜਾ ਮੁਸ਼ਕਿਲ ਪੇਸ਼ ਕਰ ਰਿਹਾ ਕਿਸਾਨਾਂ ਨੂੰ ਅਤੇ ਉਹ ਮੁਸ਼ਕਿਲ ਕਿਉਂ ਪੇਸ਼ ਕਰ ਰਿਹਾ? ਉੱਥੇ ਇਹ ਕਿਹਾ ਜਾ ਰਿਹਾ ਕਿ ਜਿਹੜਾ ਡੇਰਾ ਬਿਆਸ ਹੈ, ਉਹ ਖੱਬੇ ਪਾਸੇ ਦਰਿਆ ਦੇ ਵਿੱਚ ਬੰਨ੍ਹ ਬਣਾ ਰਿਹਾ ਕਿ ਸਾਡੇ ਡੇਰੇ ਨੂੰ ਪਰੇਸ਼ਾਨੀ ਨਾ ਆਵੇ। ਉਹ ਬੰਨ੍ਹ ਬਣਾਉਣ ਦੇ ਨਾਲ ਜਿਹੜਾ ਉਹ ਦਰਿਆ ਦਾ ਜਿਹੜਾ ਰੁੱਖ ਹੈ, ਉਹ ਹੋਰ ਪਾਸੇ ਨੂੰ ਹੋ ਰਿਹਾ ਤੇ ਜਿਹੜੀ ਸੱਜੇ ਪਾਸੇ ਜ਼ਮੀਨ ਹੈ, ਉਹ ਜ਼ਮੀਨ ਦੇ ਵਿੱਚ ਜਿਹੜਾ ਪਾਣੀ ਵੜ ਰਿਹਾ ਤੇ ਜਿਹੜੀ ਜ਼ਮੀਨ ਦੇ ਵਿੱਚ ਫਸਲ ਹੈ ਉਸ ਨੂੰ ਨੁਕਸਾਨ ਹੋ ਰਿਹਾ ਤੇ ਜਿਹੜੇ ਕਿਸਾਨ ਨੇ ਉਹ ਮਜਬੂਰ ਹੋ ਕੇ ਧਰਨਾ ਲਾਉਣ ਲਈ ਜਿਹੜੇ ਉੱਥੇ ਬੈਠੇ ਨੇ ਅਤੇ ਇਹ ਤਾਂ ਬੈਠੇ ਨੇ ਕਿ ਪ੍ਰਸ਼ਾਸਨ ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ ਤੇ ਡੇਰਾ ਬਿਆਸ ਵਾਲਾ ਜਿਹੜਾ ਬਾਬਾ ਉਸ ਦੇ ਉੱਤੇ ਉਹ ਦੋਸ਼ ਲਾ ਰਹੇ ਨੇ। ਜਿਹੜੇ ਬਲਦੇਵ ਸਿੰਘ ਜਿਹੜੇ ਕਿਸਾਨ ਆਗੂ ਨੇ, ਉਹ ਇੰਨਾ ਦੋਸ਼ ਲਾ ਰਹੇ ਨੇ ਕਿ ਜਿਹੜਾ ਦਰਿਆ ਏ ਉਸ ਦੇ ਨਾਲ ਕੋਈ ਛੇੜਛਾੜ ਨਹੀਂ ਕਰ ਸਕਦਾ, ਪਰ ਜਿਹੜਾ ਡੇਰਾ ਬਿਆਸ ਹੈ ਉਹ ਇਸ ਨਾਲ ਛੇੜਛਾੜ ਕਰ ਰਿਹਾ ਤੇ ਸਾਰਾ ਪਾਣੀ ਸਾਡੀਆਂ ਜ਼ਮੀਨਾਂ ਦੇ ਵਿੱਚ ਦੀ ਹੋ ਕੇ ਗੁਜ਼ਰ ਰਿਹਾ ਤੇ ਅਸੀਂ ਬਰਬਾਦ ਹੋ ਰਹੇ ਹਾਂ। ਕੀ ਕਹਿਣਾ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਕਿ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ, ਇਹਦੇ ਬਾਰੇ ਮੈਂ ਤੁਹਾਨੂੰ ਵਿਸਤਾਰ ਚ ਦੱਸਾਂਗਾ, ਪਰ ਅਜੇ ਸੰਗਤ ਹੋਰ ਆਉਣ ਵਾਲੀ ਹੈ, ਉਦੋਂ ਥੋੜਾ ਜਿਹਾ ਦੱਸਾਂ। ਪਰ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਕੇਵਲ ਇਹ ਹੈ ਕਿ ਸ਼ੁਰੂਆਤ ਆਪਾਂ ਇੱਥੋਂ ਕਰੀਏ ਕਿ ਇਹ ਡੇਰਾਵਾਸ ਕਿਉਂ ਤੇ ਕਦੋਂ ਤੇ ਕਿਸ ਕਾਰਨ ਇੱਥੇ ਜ਼ਿਲ੍ਹੇ ਅੰਮ੍ਰਿਤਸਰ ਵਿੱਚ ਮੇਨ ਉਹ ਰੋਡ ਜਿਹੜਾ ਕਿ ਅਟਾਰੀ ਬਾਰਡਰ ਤੋਂ ਇਹ ਭਾਰਤ ਦੇ ਦੂਸਰੇ ਸਿਰੇ ਤੱਕ ਜਾਂਦਾ ਹੈ, ਔਰ ਪਹਿਲਾਂ ਇਹਨੂੰ ਸ਼ੇਰ ਸ਼ਾਹ ਸੂਰੀ ਮਾਰਗ ਵੀ ਕਿਹਾ ਜਾਂਦਾ ਸੀ। ਚਲੋ ਪਾਕਿਸਤਾਨ ਤਾਂ ਹੁਣ ਦੂਸਰਾ ਦੇਸ਼ ਬਣਨ ਕਰਕੇ ਬਾਰਡਰ ਵੱਖਰਾ ਹੋ ਗਿਆ, ਲੇਕਿਨ ਅੱਜ ਵੀ ਇਹ ਰਸਤਾ ਉਸੇ ਤਰ੍ਹਾਂ ਹੈ। ਬੇਸ਼ੱਕ ਬਾਰਡਰ ਦੇ ਉੱਤੋਂ ਉੱਥੇ ਪਾਸਪੋਰਟਾਂ ਰਾਹੀਂ ਇਧਰ ਲੋਕ ਆਉਂਦੇ ਜਾਂਦੇ ਨੇ, ਪਰ ਡੇਰੇ ਦਾ ਜ਼ਿਲ੍ਹੇ ਅੰਮ੍ਰਿਤਸਰ ਤੇ ਇਸ ਰੋਡ ਦੇ ਉੱਤੇ ਪੈਦਾ ਕਰਨ ਦਾ, ਸ਼ੁਰੂ ਕਰਨ ਦਾ, ਯਾਰ ਨਾ ਥੱਲੇ ਰੱਖ ਲਓ ਯਾਰ, ਇਹਦਾ ਅਸਲ ਕਾਰਨ ਸਰਬਜੀਤ ਸਿੰਘ ਜੀ ਤੁਸੀਂ ਵੀ ਬੁਲਾਰੇ ਹੋ, ਤੁਹਾਡੇ ਧਿਆਨ ਚ ਲਿਆਉਣਾ ਜ਼ਰੂਰੀ।
ਇਹ ਬਹੁਤ ਵੱਡਾ ਕਾਰਨ ਹੈ। ਉਹ ਮੈਂ ਬੇਨਤੀ ਕੀਤੀ ਆ ਕਿ ਜੇ ਸੰਗਤ ਬਹੁਤ ਆ ਰਹੀ ਹੈ ਤੇ ਉਦੋਂ ਦੱਸਾਂਗਾ। ਠੀਕ 12:30 ਵਜੇ ਮੈਂ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਾਂਗਾ। ਉਸ ਤੋਂ ਪਹਿਲਾਂ ਬੁਲਾਰਿਆਂ ਨੂੰ ਇਹ ਬੇਨਤੀ ਹੈ ਕਿ ਇਸ ਡੇਰੇ ਵੱਲੋਂ ਜਿਸ ਤਰ੍ਹਾਂ ਗੁਰਦੁਆਰਿਆਂ ਦੀਆਂ ਜ਼ਮੀਨਾਂ ਹੜੱਪ ਕੀਤੀਆਂ ਜਾ ਰਹੀਆਂ ਨੇ, ਜਿਵੇਂ ਕਿ ਪਿੰਡ ਮੰਡ ਬਟਾਲਾ, ਤਹਿਸੀਲ ਢਿਲਵਾਂ, ਜ਼ਿਲ੍ਹਾ ਕਪੂਰਥਲੇ, ਪਿੰਡ ਬਟਾਲਾ ਦੇ ਜੋ ਪੱਤੀ ਪ੍ਰਿਥੀਪੁਰ ਸਾਹਿਬ ਦਾ ਗੁਰਦੁਆਰਾ, ਜਿਹੜਾ ਗੁਰਦੁਆਰਾ ਸਾਹਿਬ ਹੈ, ਉਸ ਗੁਰਦੁਆਰੇ ਦੀ 6 ਏਕੜ ਜ਼ਮੀਨ ਹੈ, 6 ਏਕੜ। ਉਹ 6 ਏਕੜ ਦੀ ਜ਼ਮੀਨ ਹੜੱਪ ਕਰ ਲਈ ਹੈ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਨੇ। ਕੇਵਲ 2 ਕਿੱਲੇ ਦਿੱਤੀ ਆ ਤੇ 6 ਕਿੱਲੇ ਹੜੱਪ ਕਰ ਗਿਆ ਇੱਕ ਉਹ। ਦੂਸਰਾ ਗੁਰਦੁਆਰਾ ਬਾਬਾ ਜੀਵਨ ਸਿੰਘ ਪਿੰਡ ਵੜੈਚ, ਉੱਥੋਂ ਦੇ ਗੁਰਦੁਆਰੇ ਨੂੰ ਵੀ ਕਿਸ ਤਰ੍ਹਾਂ ਢਾਇਆ ਜਾ ਰਿਹਾ, ਇਹਦਾ ਵਿਸਤਾਰ ਨਾਲ ਮੈਂ ਬਾਅਦ ਚ ਦੱਸਾਂਗਾ। ਇਸੇ ਤਰ੍ਹਾਂ ਇਸ ਇਲਾਕੇ ਦੇ ਵਿੱਚ ਮਾਤਾ ਗੰਗਾ ਦੇ ਨਾਂ ਦੇ ਉੱਤੇ ਗੁਰਦੁਆਰਾ ਜਾਣਿਆ ਜਾਂਦਾ ਹੈ। ਉਹ ਵੜੈਚ ਪਿੰਡ ਦੇ ਵਿੱਚ ਸਰਦਾਰ ਸੰਤਾ ਸਿੰਘ ਕਿਸਾਨ ਵੱਲੋਂ 20 ਮਈ 1932 ਨੂੰ 8 ਕਨਾਲ 14 ਮਰਲੇ ਜ਼ਮੀਨ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਰਜਿਸਟਰੀ ਕਰਾਈ ਗਈ। ਉਹ ਜ਼ਮੀਨ ਵੀ ਹੜੱਪ ਕਰ ਗਏ ਆ।